ਤਾਂ ਹੁਣ ਸਾਰਾ ਸੰਸਾਰ ਜਿਹੜਾ ਹੈ ਉਹ ਹਥਿਆਰਾਂ ਦੀ ਦੌੜ ਵਿੱਚ ਹੈ।
ਹੂੰ।
ਕੋਈ ਵੀ ਦੇਸ਼ ਹੈ ਸੰਸਾਰ ਦਾ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਹਥਿਆਰਾਂ ਦੀ ਦੌੜ ਵਿੱਚ ਵੱਧ ਤੋਂ ਵੱਧ ਹਥਿਆਰ ਇਕੱਠੇ ਕੀਤੇ ਜਾਣ, ਐਟਮ ਸ਼ਕਤੀ ਇਕੱਠੀ ਕੀਤੀ ਜਾਏ।
ਜੀ।
ਜਿਹੜੇ ਹਥਿਆਰ ਚਾਕੂ ਤੋਂ ਲੈ ਕੇ ਐਟਮ ਸ਼ਕਤੀ ਤੇ ਜੀਵ ਨੇ ਬਣਾ ਲਏ ਆ, ਕਿਹਨੂੰ ਵਾਸਤੇ?
ਜੀ।
ਬੰਦਾ ਬੰਦੇ ਨੂੰ ਮਾਰਨ ਵਾਸਤੇ ਬਣਾ ਲਿਆ ਤੇ ਇਕੱਠੇ ਕਰ ਰਿਹਾ। ਜੇ ਬਣਾ ਲਏ ਤੇ ਚੱਲਣਗੇ ਵੀ।
ਹੂੰ।
ਜਦੋਂ ਧਰਮ ਜਿਹੜਾ ਏ, ਜਦੋਂ ਧਰਮ ਜੀ ਭੁੱਲ ਗਿਆ, ਧਰਮ ਨੂੰ ਧਰਮ ਪਿੱਛੇ ਹੋ ਗਿਆ, ਰਜੋ ਤਮੋ ਰਹਿ ਗਏ, ਠੀਕ ਹੈ ਜੀ, ਉਦੋਂ ਫਿਰ ਇਹ ਐਟਮ ਸ਼ਕਤੀਆਂ ਜਿਹੜੀਆਂ ਕ੍ਰੋਧ ਵੱਸ ਹੋ ਕੇ ਫਿਰ ਇਹ ਚੱਲਣਗੀਆਂ।
ਹੂੰ। ਹੂੰ।
ਜਿਨ੍ਹਾਂ ਦੇ ਜਿਨ੍ਹਾਂ ਦੇ ਹੱਥ ਆਪਾਂ ਦੇਖਦੇ ਹਾਂ ਕਿ ਇੱਧਰ ਗਾਜ਼ਾ ਵਰਗੇ ਦੇਸ਼, ਇਜ਼ਰਾਈਲ ਵਰਗੇ ਦੇਸ਼ ਤੇ ਰੂਸ ਵਰਗੇ ਦੇਸ਼, ਉੱਧਰ ਮਿਜ਼ਾਈਲਾਂ ਇੱਕ ਦੂਜੇ ਤੇ ਸਿੱਟੀਆਂ ਜਾ ਰਹੀਆਂ ਆ। ਠੀਕ ਹੈ ਜੀ। ਤੇ ਕਿਹਨੂੰ ਮਾਰਨ ਵਾਸਤੇ? ਜੋ ਮਾਲਕ ਨੇ ਇਨਸਾਨ ਨੂੰ ਬਣਾਇਆ।